ਚਿਚੜੀ ਚੜਾ ਡਾਕਟਰ ਰਾਜਕੁਮਾਰ ਚੱਬੇਵਾਲ ਦੀਆਂ ਪੋਸਟਾਂ ਚੋਂ ਆਹ ਪੋਸਟ ਲੱਭ ਕੇ ਵਿਖਾ। ਇਹ ਸਕਰੀਨਸ਼ਾਟ ਡਾਕਟਰ ਰਾਜਕੁਮਾਰ ਚੱਬੇਵਾਲ ਦੀਆਂ ਪੋਸਟਾਂ ਚੋਂ ਹੀ ਲਏ ਗਏ ਨੇ। ਸੰਗਲ ਪਾ ਕੇ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ। ਇੰਨਾ ਹੀ ਨਹੀਂ, ਸਿਰ ਤੇ ਕਰਜ਼ੇ ਦੀ ਪੰਡ ਚੁੱਕ ਕੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਖਰੀਆਂ ਖਰੀਆਂ ਸੁਣਾਈਆਂ। ਜਨਾਬ ਨੇ ਜਿੰਦੇ ਵਾਲੀ ਗੱਲ ਤੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਜਿੰਦੇ ਛੱਡੋ, ਮੈਂ ਤੁਹਾਡੇ ਲਈ ਸੰਗਲ ਲੈ ਕੇ ਆਇਆ।
ਸੀਐਮ ਸਾਹਿਬ ਨੇ ਤੁਹਾਨੂੰ ਤਾਲਾ ਦਿੱਤਾ ਤੇ ਮੈਂ ਅੱਜ ਤੁਹਾਨੂੰ ਸੰਗਲ ਦੇਣ ਆਇਆ।
ਤੁਹਾਨੂੰ ਸੰਗਲਾਂ ਦੀ ਲੋੜ ਪੈਣੀ ਹੈ, ਕਿਉਂਕਿ ਲੋਕ ਸਭਾ ਚੋਣਾਂ 'ਚ ਤੁਹਾਡਾ ਡਲੇ ਪੈਣਗੇ।
ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਆ ਤੇ ਲੋਕਾਂ ਨੇ ਇਹਨਾਂ ਦੇ ਡਲੇ ਮਾਰਨੇ ਆ।
ਖੈਰ, ਕਰਜ਼ੇ ਦੀ ਪੰਡ ਵਾਲੀ ਅਤੇ ਸੰਗਲਾਂ ਵਾਲੀ ਪੋਸਟ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਆਪਣੀ Facebook ਤੇ ਸ਼ੇਅਰ ਕੀਤੀ। ਉਦੋਂ ਤੋਂ ਲੈ ਕੇ ਕੁਝ ਘੰਟੇ ਪਹਿਲਾਂ ਤੱਕ ਇਹ ਪੋਸਟ ਡਾਕਟਰ ਸਾਹਿਬ ਦੇ Facebook ਪੇਜ ਦੇ ਉੱਤੇ ਨਜ਼ਰ ਆ ਰਹੀ ਸੀ ਤੇ ਅਸੀਂ ਉਸ ਦੇ ਸਕਰੀਨਸ਼ਾਟ ਵੀ ਲਏ। ਪਰ ਦੱਸ ਦਈਏ ਕਿ ਕਾਂਗਰਸੀ ਵਿਧਾਇਕ ਡਾਕਟਰ ਰਾਜਕੁਮਾਰ ਚੱਬੇਵਾਲ ਜਿਵੇਂ ਹੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਤਾਂ ਪਤਾ ਨਹੀਂ ਕਿਹੜਾ ਜਾਦੂ ਹੋਇਆ ਕਿ ਡਾਕਟਰ ਸਾਹਿਬ ਦੀ Facebook ਤੋਂ ਇਹ ਪੋਸਟਾਂ ਹੀ ਗਾਇਬ ਹੋ ਗਈਆਂ। ਪਰ ਜਨਾਬ, ਇਹ ਸਿਆਸਤ ਹੈ ਤੇ ਸਿਆਸਤ ਵੀ ਭਾਰਤ ਦੀ, ਜਿਹਦੇ ਵਿੱਚ ਲੀਡਰ ਕੱਲ੍ਹ ਕੁਝ ਹੋਰ ਤੇ ਅੱਜ ਕੁਝ ਹੋਰ ਹੁੰਦੇ ਨੇ। ਖੈਰ, ਦੱਸ ਦਈਏ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਤੋਂ ਹੁਣ ਆਮ ਆਦਮੀ ਪਾਰਟੀ ਵਾਲੇ ਬਣ ਚੁੱਕੇ ਨੇ ਤੇ ਜਨਾਬ ਨੇ ਆਪ ਵਾਲਿਆਂ ਖਿਲਾਫ ਜਿੰਨੀਆਂ ਵੀ ਪੋਸਟਾਂ ਪਾਈਆਂ ਸਨ, ਸਭ ਡਿਲੀਟ ਕਰ ਦਿੱਤੀਆਂ ਨੇ। Bureau report, Punjabi Lok channel.